ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਪੰਜਾਬ ਵਿੱਚ ਨਗਰ ਨਿਗਮ ਦੀਆਂ, ਨਗਰ ਕੌਂਸਲਾਂ ਦੀਆਂ, ਨਗਰ ਪੰਚਾਇਤਾਂ ਦੀਆਂ ਚੋਣਾਂ ਲਈ ਨਾਮਜ਼ਦਗੀ ਭਰਨ ਦਾ ਕੰਮ ਕੱਲ ਖਤਮ ਹੋ ਗਿਆ। ਹੁਣੇ-ਹੁਣੇ ਸਮਾਪਤ ਹੋਈਆਂ ਪੰਚਾਇਤੀ ਚੋਣਾਂ ਵਾਂਗੂ ਹੀ ਇਸ ਵਾਰ ਵੀ ਸਰਕਾਰੀ ਧਿਰ ਉੱਪਰ ਧੱਕਾ ਕਰਨ ਦੇ, ਗੁੰਡਾਗਰਦੀ ਕਰਨ ਦੇ ਇਲਜ਼ਾਮ ਲੱਗੇ। ਵਿਰੋਧੀ ਧਿਰਾਂ ਵੱਲੋਂ ਧੱਕੇਸ਼ਾਹੀ, ਨਾਮਜ਼ਦਗੀ ਨਾ ਭਰਨ ਦੇਣ ਦੇ ਇਲਜ਼ਾਮ ਇੱਕ ਵਾਰ ਫੇਰ ਆਮ ਆਦਮੀ ਪਾਰਟੀ ਦੀ ਸਰਕਾਰ ਉੱਪਰ ਲਗਾਏ ਗਏ। ਕਾਗਜ਼ ਖੋਹ ਕੇ ਭੱਜਣ, ਕਾਗਜ਼ ਪਾੜਨ ਦੀਆਂ ਘਟਨਾਵਾਂ ਕੈਮਰੇ ਉੱਪਰ ਵੀ ਕੈਦ ਹੋਈਆਂ ਨੇ ਤੇ ਵੱਖ-ਵੱਖ ਚੈਨਲਾਂ ਦੇ ਉੱਪਰ ਦਿਖਾਈਆਂ ਵੀ ਗਈਆਂ। ਪੰਜਾਬ ਵਿੱਚ ਪੰਜ ਨਗਰ ਨਿਗਮਾਂ, ਚੁਤਾਲੀ ਨਗਰ ਕੌਂਸਲਾਂ ਤੇ ਉਣੰਜਾ ਵਾਰਡਾਂ ਦੇ ਉਪ ਚੁਣਾਵ ਲਈ ਇੱਕੀ ਦਸੰਬਰ ਨੂੰ ਵੋਟਾਂ ਪੈਣਗੀਆਂ। ਪੰਜ ਨਗਰ ਨਿਗਮਾਂ ਵਿੱਚ ਫਗਵਾੜਾ ਦੇ ਲਈ ਦੋ ਸੌ ਉੱਨੀ, ਜਲੰਧਰ ਚਾਰ ਸੌ ਅਠਤਾਲੀ, ਲੁਧਿਆਣਾ ਵਿੱਚ ਛੇ ਸੌ ਬਿਆਸੀ, ਪਟਿਆਲਾ ਵਿੱਚ ਇੱਕ ਸੌ ਤਿਹੱਤਰ ਤੇ ਅੰਮ੍ਰਿਤਸਰ ਦੇ ਲਈ ਸੱਤ ਸੌ ਨੌਂ ਉਮੀਦਵਾਰਾਂ ਨੇ ਕਾਗਜ਼ ਭਰੇ। ਪੰਜ ਨਗਰ ਨਿਗਮਾਂ ਦੇ ਲਈ ਕੁੱਲ ਦੋ ਹਜ਼ਾਰ ਦੋ ਸੌ ਇਕੱਤੀ ਉਮੀਦਵਾਰਾਂ ਨੇ ਨਾਮਜ਼ਦਗੀਆਂ ਦਾਖਲ ਕੀਤੀਆਂ ਤੇ ਜੇ ਆਪਾਂ ਚੁਤਾਲੀ ਨਗਰ ਕੌਂਸਲਾਂ ਦੀ ਗਿਣਤੀ ਵੀ ਇਹਨਾਂ ਉਮੀਦਵਾਰਾਂ ਦੀ ਗਿਣਤੀ ਵਿੱਚ ਜੋੜ ਲੈਂਦੇ ਹਾਂ ਤਾਂ ਕੁੱਲ ਚਾਰ ਹਜ਼ਾਰ ਚਾਰ ਸੌ ਉਣਾਨਵੇਂ ਨਾਮਜ਼ਦਗੀਆਂ ਦਾਖਲ ਹੋਈਆਂ। ਨਾਮਜ਼ਦਗੀ ਪੱਤਰ ਉਮੀਦਵਾਰਾਂ ਦੇ ਵੱਲੋਂ ਭਰੇ ਗਏ ਕੱਲ, ਜਦੋਂ ਇਹ ਆਖਰੀ ਤਰੀਕ ਨਾਮਜ਼ਦਗੀ ਭਰਨ ਦੀ ਖਤਮ ਹੋ ਗਈ ਸੀ। ਹੁਣ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਤੇ ਫਗਵਾੜਾ ਨਗਰ ਨਿਗਮਾਂ ਵਿੱਚ ਕਾਗਜ਼ ਭਰਨ ਵੇਲੇ ਬਹੁਤੀ ਖਿੱਚ-ਧੂਹ ਜਾਂ ਲੜਾਈ ਝਗੜਾ ਉਸ ਦੇ ਅਸਾਰ ਸਾਹਮਣੇ ਨਹੀਂ ਆਏ ਹਨ, ਬਹੁਤੀਆਂ ਖਬਰਾਂ ਨਹੀਂ ਆਈਆਂ ਹਨ। ਪਰ ਇਸ ਦੇ ਉਲਟ ਪਟਿਆਲਾ ਦੇ ਵਿੱਚ ਪੂਰੇ ਦਿਨ ਸਥਿਤੀ ਤਣਾਅ ਵਾਲੀ ਬਣੀ ਰਹੀ। ਵਿਰੋਧੀ ਧਿਰਾਂ ਦੇ ਤਕਰੀਬਨ ਦੋ ਦਰਜਨ ਉਮੀਦਵਾਰਾਂ ਦੇ ਕਾਗਜ਼ ਪਾੜੇ ਜਾਣ ਦੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ। ਇੱਥੋਂ ਤੱਕ ਕਿ ਭਾਜਪਾ ਦੇ ਇੱਕ ਉਮੀਦਵਾਰ ਨਿਖਿਲ ਕੁਮਾਰ ਨੂੰ ਪੁਲਿਸ ਨੇ ਨਗਰ ਨਿਗਮ ਦੇ ਅੱਗਿਓਂ ਗੇਟ ਦੇ ਸਾਹਮਣੇ ਹੀ ਹਿਰਾਸਤ ਵਿੱਚ ਲੈ ਲਿਆ ਗਿਆ। ਭਾਜਪਾ ਦੇ ਉਮੀਦਵਾਰ ਤਰੁਣ ਵਰੁਣ ਜਿੰਦਲ, ਸੁਨੀਲ ਕੁਮਾਰ ਦੇ ਕਾਗਜ਼ ਦੋਨਾਂ ਦੇ ਫਾੜੇ ਜਾਣ ਦੀਆਂ ਖਬਰਾਂ ਵੀ ਸਾਹਮਣੇ ਆਈਆਂ ਨੇ। ਪਟਿਆਲਾ ਵਿੱਚ ਹੀ ਭਾਜਪਾ ਦੇ ਜਿਹੜੇ ਨੇਤਾ ਨੇ parneetkaur ਤੇ ਉਹਨਾਂ ਦੀ ਬੇਟੀ ਜੈਇੰਦਰ ਕੌਰ, ਉਹਨਾਂ ਦੋਨਾਂ ਵੱਲੋਂ ਧਰਨਾ ਦੇਣ ਦੀ, ਰੋਸ ਪ੍ਰਦਰਸ਼ਨ ਕਰਨ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਦੋਵਾਂ ਵੱਲੋਂ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ, ਆਪਣੇ ਉਮੀਦਵਾਰਾਂ ਦੀ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਪਟਿਆਲਾ ਦੇ ਵਿੱਚ ਪੂਰੇ ਦਿਨ ਭਾਜਪਾ ਹੀ ਨਿਸ਼ਾਨੇ ਤੇ ਰਹੀ, ਚਾਹੇ ਉਹ ਪੁਲਿਸ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਹੋਵੇ।
ਸਨੌਰ ਨਗਰ ਕੌਂਸਲ ਦੇ ਪੰਦਰਾਂ ਵਾਰਡਾਂ ਦੇ ਲਈ ਸਿਰਫ ਬਾਈ ਨਾਮਜ਼ਦਗੀ ਪੱਤਰ ਹੀ ਪ੍ਰਾਪਤ ਹੋਏ। ਮੋਗਾ ਦੇ ਵਿੱਚ ਵੀ ਕਾਫੀ ਤਣਾਅ ਦੇਖਿਆ ਗਿਆ। ਉੱਥੇ ਦੀ ਇੱਕ ਨਗਰ ਕੌਂਸਲ ਬਾਘਾ ਪੁਰਾਣਾ ਲਈ ਉੱਨੀ ਉਮੀਦਵਾਰਾਂ ਨੇ ਕਾਗਜ਼ ਦਾਖਲ ਕੀਤੇ, ਜਿਸ ਵਿੱਚੋਂ ਪੰਦਰਾਂ ਉਮੀਦਵਾਰ ਜਿਹੜੇ ਸੀ ਉਹ ਸੱਤਾਧਾਰੀ ਪੱਖ ਦੇ ਵਿੱਚ ਸੀ ਤੇ ਚਾਰ ਆਜ਼ਾਦ ਉਮੀਦਵਾਰਾਂ ਨੇ ਕਾਗਜ਼ ਭਰੇ। ਭਾਜਪਾ, ਕਾਂਗਰਸ ਤੇ ਅਕਾਲੀ ਦਲ ਦਾ ਕੋਈ ਵੀ ਉਮੀਦਵਾਰ ਆਪਣੇ ਕਾਗਜ਼ ਇਹਨਾਂ ਚੋਣਾਂ ਦੇ ਲਈ ਦਾਖਲ ਨਹੀਂ ਕਰ ਸਕਿਆ। ਇਸੇ ਤਰ੍ਹਾਂ ਹੀ ਨਗਰ ਕੌਂਸਲ ਧਰਮਕੋਟ ਦੇ ਸਿਰਫ ਛੇ ਵਾਰਡਾਂ ਵਿੱਚ, ਫਤਿਹਗੜ੍ਹ ਪੰਜਤੂਰ ਦੇ ਤਿੰਨ ਵਾਰਡਾਂ ਵਿੱਚ ਹੀ ਕਾਂਗਰਸੀ ਉਮੀਦਵਾਰ ਆਪਣਾ ਕਾਗਜ਼ ਦਾਖਲ ਕਰ ਸਕੇ, ਨਾਮਜ਼ਦਗੀ ਭਰ ਸਕੇ। ਬਾਕੀ ਜਗ੍ਹਾ ਦੇ ਉੱਤੇ ਉਹਨਾਂ ਦੇ ਉਮੀਦਵਾਰ ਕੋਈ ਵੀ ਕਾਗਜ਼ ਨਹੀਂ ਦਾਖਲ ਕਰ ਸਕੇ। ਨਗਰ ਪੰਚਾਇਤ ਮਖੂ ਲਈ ਵੀ ਕਾਗਜ਼ ਭਰਨ ਸਮੇਂ ਕਾਂਗਰਸ ਤੇ ਆਪ ਵਰਕਰਾਂ ਦੇ ਵਿੱਚ ਝੜਪ ਹੋ ਗਈ, ਜਿਸ ਦੇ ਵਿੱਚ ਉੱਥੋਂ ਦੇ ਸਾਬਕਾ ਪ੍ਰਧਾਨ ਮਹਿੰਦਰ ਮਦਾਨ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਉਹਨਾਂ ਨੂੰ ਸੱਟਾਂ ਲੱਗੀਆਂ ਨੇ। ਇਹ ਖਬਰ ਵੀ ਸਾਹਮਣੇ ਆਈ ਹੈ, ਜ਼ਖਮੀ ਹੋਣ ਦੀ ਖਬਰ ਸਾਹਮਣੇ ਆਈ ਹੈ। ਭਿੱਖੀਵਿੰਡ ਦੀ ਵਾਰਡ ਨੰਬਰ ਤੇਰਾਂ ਦੀ ਕਾਂਗਰਸੀ ਉਮੀਦਵਾਰ ਸੁਖਦੀਪ ਕੌਰ ਦੇ ਕਾਗਜ਼ ਵੀ ਕੋਈ ਖੋਹ ਕੇ ਅਣਪਛਾਤਾ ਬੰਦਾ ਭੱਜ ਗਿਆ, ਇਹ ਖਬਰਾਂ ਆਈਆਂ ਨੇ। ਇਸੇ ਤਰ੍ਹਾਂ ਤੋਂ ਹੀ ਸਮਾਣਾ ਦੇ ਕਾਂਗਰਸ ਉਮੀਦਵਾਰ ਸੋਮ ਪ੍ਰਕਾਸ਼ ਦੇ ਕਾਗਜ਼ ਵੀ ਕੋਈ ਅਣਪਛਾਤਾ ਵਿਅਕਤੀ ਖੋਹ ਕੇ ਭੱਜ ਗਿਆ। ਇਸ ਤਰ੍ਹਾਂ ਦੀਆਂ ਖਬਰਾਂ ਪੂਰਾ ਦਿਨ ਕੱਲ੍ਹ ਲਗਾਤਾਰ ਸਾਹਮਣੇ ਆਉਂਦੀਆਂ ਰਹੀਆਂ। ਹੁਣ ਇਹਨਾਂ ਘਟਨਾਵਾਂ ਚੋਂ ਸਵਾਲ ਜਿਹੜਾ ਨਿਕਲ ਕੇ ਆ ਰਿਹਾ ਹੈ ਕਿ ਇਹਨਾਂ ਵਿੱਚ ਜਿਹੜੀ ਭਾਜਪਾ ਹੈ ਉਹ ਇੰਨੀ ਤਿੱਖੀ ਲੜਾਈ ਜਾਂ ਟਕਰਾਅ ਦਾ ਜੋ ਪ੍ਰਗਟਾਵਾ ਕਰ ਰਹੀ ਹੈ, ਉਸ ਦੇ ਪਿੱਛੇ ਕਾਰਨ ਕੀ ਹੈ? ਜੂਨ ਮਹੀਨੇ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਪੰਜ ਨਗਰ ਨਿਗਮਾਂ ਦੇ ਜਿੰਨੇ ਵੀ ਵਾਰਡ ਨੇ ਤੇ ਸੰਗਰੂਰ ਦੀ ਨਗਰ ਕੌਂਸਲ ਦੇ ਜਿਹੜੇ ਵਾਰਡ ਨੇ, ਉਹਨਾਂ ਵਿੱਚ bjp ਦਾ ਪ੍ਰਦਰਸ਼ਨ ਕਾਫੀ ਚੰਗਾ ਰਿਹਾ ਸੀ ਤੇ ਭਾਜਪਾ ਹੁਣ ਇਸ ਪ੍ਰਦਰਸ਼ਨ ਨੂੰ ਦੁਹਰਾਉਣਾ ਚਾਹੇਗੀ, ਰਿਪੀਟ ਕਰਨਾ ਚਾਹੇਗੀ ਤਾਂ ਕਿ ਉਹ ਪੰਜਾਬ ਦੀ ਸੱਤਾ ਦੇ ਵਿੱਚ ਆਪਣਾ ਦਬਦਬਾ ਦਿਖਾ ਸਕੇ। ਲੁਧਿਆਣਾ ਸਭ ਤੋਂ ਵੱਡੀ ਨਗਰ ਨਿਗਮ ਹੈ ਪੰਜਾਬ ਦੀ, ਜਿਸ ਦੇ ਵਿੱਚ ਪਚਾਨਵੇਂ ਵਾਰਡ ਨੇ ਤੇ ਪਚਾਨਵੇਂ ਵਾਰਡਾਂ ਦੇ ਵਿੱਚੋਂ ਲੋਕ ਸਭਾ ਦੇ ਜੋ ਜੂਨ ਵਿੱਚੋਂ ਵੋਟਾਂ ਪਈਆਂ, ਪਚਾਨਵੇਂ ਦੇ ਵਿੱਚੋਂ ਛਿਆਹਠ ਵਾਰਡਾਂ ਤੇ ਭਾਜਪਾ ਇੱਕ ਨੰਬਰ ਤੇ ਚੱਲ ਰਹੀ ਸੀ, ਉਸ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਸੀ। ਇਸੇ ਤਰ੍ਹਾਂ ਪਟਿਆਲਾ ਦੀ ਜੇ ਆਪਾਂ ਗੱਲ ਕਰਦੇ ਹਾਂ, ਸੱਠ ਵਾਰਡ ਨੇ, ਸੱਠ ਵਾਰਡਾਂ ਦੇ ਵਿੱਚੋਂ ਭਾਜਪਾ ਉਣੰਜਾ ਵਾਰਡਾਂ ਦੇ ਵਿੱਚ ਵੱਧ ਵੋਟਾਂ ਲੈ ਕੇ ਜਾਣ ਦੇ ਵਿੱਚ ਸਫਲ ਰਹੀ ਸੀ। ਅੰਮ੍ਰਿਤਸਰ ਦੇ ਪਚਾਸੀ ਵਾਰਡਾਂ ਦੇ ਵਿੱਚੋਂ ਭਾਜਪਾ ਬਵੰਜਾ ਦੇ ਵਿੱਚ ਮੋਢੀ ਸੀ, ਅੱਵਲ ਨੰਬਰ ਤੇ ਸੀ, ਅੱਗੇ ਚੱਲੀ ਸੀ। ਇਸੇ ਤਰ੍ਹਾਂ ਜਲੰਧਰ ਨਗਰ ਨਿਗਮ ਦੇ ਪਚਾਸੀ ਵਾਰਡ ਨੇ, ਉਹਨਾਂ ਦੇ ਵਿੱਚੋਂ ਵੀ ਪੰਜਾਹ ਵਾਰਡਾਂ ਦੇ ਵਿੱਚ ਭਾਜਪਾ ਦੇ ਉਮੀਦਵਾਰ ਜਿਹੜੇ ਨੇ ਲੋਕ ਸਭਾ ਦੇ ਵਿੱਚ ਵੱਧ ਵੋਟਾਂ ਲੈ ਕੇ ਜਾਣ ਦੇ ਵਿੱਚ ਕਾਮਯਾਬ ਹੋਏ ਸੀ। ਫਗਵਾੜਾ ਦੇ ਪੰਜਾਹ ਵਾਰਡਾਂ ਦੇ ਵਿੱਚੋਂ ਬੱਤੀ ਵਾਰਡ ਦੇ ਵਿੱਚ ਭਾਜਪਾ ਨੇ ਬਹੁਤ ਚੰਗਾ ਪ੍ਰਦਰਸ਼ਨ ਕੀਤਾ ਸੀ। ਅੰਮ੍ਰਿਤਸਰ, ਜਲੰਧਰ ਦਾ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ। ਇਸੇ ਹੀ ਤਰ੍ਹਾਂ ਭਾਜਪਾ ਹੁਣ ਇਹਨਾਂ ਸਾਰੇ ਵਾਰਡਾਂ ਦੇ ਵਿੱਚ, ਇਹਨਾਂ ਸਾਰੇ ਸ਼ਹਿਰੀ ਇਲਾਕਿਆਂ ਦੇ ਵਿੱਚ ਆਪਣੀ ਮਜ਼ਬੂਤ ਪਕੜ ਨੂੰ ਕਾਇਮ ਰੱਖਣ ਦੇ ਲਈ ਲੜਾਈ ਲੜ ਰਹੀ ਹੈ। ਜਿਹੜਾ ਬਹੁਤ ਚੰਗਾ ਪ੍ਰਦਰਸ਼ਨ ਭਾਜਪਾ ਨੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਲੋਕ ਸਭਾ ਦੇ ਚੋਣਾਂ ਦੇ ਦੌਰਾਨ ਦਿਖਾਇਆ ਸੀ, ਉਹਨਾਂ ਸਾਰੇ ਪ੍ਰਦਰਸ਼ਨ ਨੂੰ ਉਹ ਇਸ ਵਾਰ ਰਿਪੀਟ ਕਰਨਾ ਚਾਹੇਗੀ, ਦੁਹਰਾਉਣਾ ਚਾਹੇਗੀ ਤੇ ਆਪਣਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਸਥਾਨ ਬਣਾਉਣ ਦੇ ਲਈ, ਇੱਕ ਮਜ਼ਬੂਤ ਪੱਖ ਬਣਾਉਣ ਦੇ ਲਈ ਉਹ ਪੂਰਾ ਦਮ ਵੀ ਲਗਾਏਗੀ। ਇਹ ਇਸ ਜੋ ਕੱਲ੍ਹ ਦੇ ਸਾਰੇ ਘਟਨਾਕ੍ਰਮ ਹੋਏ ਨੇ, ਉਸ ਤੋਂ ਸਾਫ਼ ਝਲਕ ਕੇ ਸਾਹਮਣੇ ਆ ਰਿਹਾ ਹੈ। ਸੰਗਰੂਰ ਦੇ ਵੀ ਉਨੱਤੀ ਵਾਰਡਾਂ ਦੇ ਵਿੱਚੋਂ ਸੋਲਾਂ ਵਾਰਡਾਂ ਦੇ ਉੱਤੇ ਭਾਜਪਾ ਜਿਹੜੀ ਹੈ ਉਹ ਮੋਢੀ ਰਹੀ ਸੀ, ਇੱਕ ਨੰਬਰ ਦੇ ਉੱਤੇ ਰਹੀ ਸੀ ਪਾਰਟੀ। ਸੋ ਇਹ ਸਾਰੀਆਂ ਵੋਟਾਂ ਨੂੰ ਸ਼ਹਿਰੀ ਵੋਟਾਂ ਗਿਣਿਆ ਜਾਂਦਾ ਹੈ, ਜਿੱਥੇ ਭਾਜਪਾ ਆਪਣੀ ਪ੍ਰੈਜ਼ੈਂਸ, ਆਪਣੀ ਮੌਜੂਦਗੀ ਦਰਜ ਕਰਾਉਣਾ ਚਾਹੁੰਦੀ ਹੈ। ਅਗਲੀਆਂ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਜੇ ਭਾਜਪਾ ਨੇ ਕੋਈ ਚੰਗਾ ਪ੍ਰਦਰਸ਼ਨ ਕਰਨਾ ਹੈ ਤਾਂ ਉਸ ਨੂੰ ਇਹਨਾਂ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਨੇ ਉਹਦੇ ਵਿੱਚ ਬਹੁਤ ਚੰਗਾ ਪ੍ਰਦਰਸ਼ਨ ਕਰਨ ਦੀ ਲੋੜ ਹੈ, ਤਾਂ ਕਿ ਉਹ ਆਪਣਾ ਇੱਕ ਮਜ਼ਬੂਤ ਪੱਖ, ਇੱਕ ਮਜ਼ਬੂਤ ਸਥਾਨ ਪੰਜਾਬ ਦੀ ਰਾਜਨੀਤੀ ਦੇ ਵਿੱਚ ਦਿਖਾ ਸਕੇ। ਪਹਿਲਾਂ ਜਿੰਨੀ ਵਾਰ ਵੀ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਆਪਾਂ ਦੇਖਿਆ, ਲੜਾਈ ਜ਼ਿਆਦਾਤਰ ਕਾਂਗਰਸ ਤੇ ਆਪ ਦੇ ਵਿਚਕਾਰ ਸੀ। ਦੋਨਾਂ ਪਾਰਟੀਆਂ ਦੇ ਉਮੀਦਵਾਰ ਸਰਪੰਚੀ ਲਈ ਤੇ ਪੰਚਾਂ ਦੇ ਵਿੱਚ ਜੇਤੂ ਹੋਣ ਦੇ ਲਈ ਲੜਾਈ ਲੜਦੇ ਦਿਖਾਈ ਦਿੱਤੇ ਸੀ। ਅਕਾਲੀ ਦਲ ਨੇ ਤਾਂ ਖੈਰ ਉਸ ਤਰੀਕੇ ਨਾਲ ਕੋਈ ਜ਼ਿਆਦਾ ਵਧੀਆ ਪ੍ਰਦਰਸ਼ਨ ਉਦੋਂ ਵੀ ਨਹੀਂ ਦਿਖਾਇਆ, ਹੁਣ ਵੀ ਕਿਸੇ ਰੇਸ ਦੇ ਵਿੱਚ ਅਕਾਲੀ ਦਲ ਲੱਗ ਨਹੀਂ ਰਿਹਾ ਹੈ। ਉਹਨਾਂ ਦੀਆਂ ਆਪਣੀਆਂ ਪਰੇਸ਼ਾਨੀਆਂ ਨੇ ਜਿਸ ਦੇ ਨਾਲ ਉਹ ਜੂਝ ਰਹੇ ਨੇ। ਲੇਕਿਨ ਨਗਰ ਨਿਗਮਾਂ ਦੇ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਕਿਤੇ ਪਿੱਛੇ ਰਹਿ ਗਈ ਲੱਗਦੀ ਹੈ। ਮੇਨ ਲੜਾਈ ਇਸ ਵਾਰ ਆਪ ਤੇ ਭਾਜਪਾ ਦੇ ਵਿੱਚ ਹੁੰਦੀ ਦਿਖਾਈ ਦੇ ਰਹੀ ਹੈ। ਤੇ ਜਿਵੇਂ ਹਰ ਇੱਕ ਚੋਣਾਂ ਦੇ ਵਿੱਚ ਹੁੰਦਾ ਹੈ, ਇਹਨਾਂ ਚੋਣਾਂ ਦੇ ਵਿੱਚ ਵੀ ਇਲਜ਼ਾਮਾਂ ਦਾ ਤੇ ਵਿਰੋਧ ਆਪਸ ਦੇ ਵਿੱਚ ਹੋਣ ਦਾ ਉਮੀਦਵਾਰਾਂ ਦਾ, ਉਸ ਦੇ ਕਈ ਇੰਸਟੈਂਸਸ, ਕਈ ਕਿੱਸੇ ਬਾਹਰ ਨਿਕਲ ਕੇ ਆ ਰਹੇ ਨੇ, ਸਾਹਮਣੇ ਆ ਰਹੇ ਨੇ, ਉਹਨਾਂ ਨਾਲ ਵੀ ਤੁਹਾਡੀ ਸਾਂਝ ਪਵਾਉਣੀ। ਸਭ ਤੋਂ ਅਨੋਖਾ ਵਿਰੋਧ ਦਾ ਜੇ ਕੋਈ ਪ੍ਰਦਰਸ਼ਨ ਅਸੀਂ ਦੇਖਿਆ, ਉਹ ਅੰਮ੍ਰਿਤਸਰ ਦੇ ਵਾਰਡ ਨੰਬਰ ਅਠੱਤੀ ਤੋਂ ਕਾਂਗਰਸ ਦੀ ਵੀਹ ਸਾਲਾਂ ਪੁਰਾਣੀ ਇੱਕ ਵਰਕਰ ਮਹਿਕ ਰਾਜਪੂਤ ਵੱਲੋਂ ਦਿਖਾਇਆ ਗਿਆ। ਉਹਨਾਂ ਵੱਲੋਂ ਇਹ ਵਿਰੋਧ ਦਾ ਢੰਗ ਵੀ ਨਿਵੇਕਲਾ ਸੀ। ਟਿਕਟ ਨਾ ਮਿਲਣ ਦੀ ਸੂਰਤ ਦੇ ਵਿੱਚ ਉਹ ਐਸਡੀਐਮ ਦਫ਼ਤਰ ਦੇ ਵਿੱਚ ਜਾ ਕੇ ਆਪਣੇ ਪਾਲਤੂ ਕੁੱਤੇ ਜਿੰਮੀ ਦੇ ਕਾਗਜ਼ ਭਰਨ ਦੇ ਵਿੱਚ ਕਾਮਯਾਬ ਹੋਏ। ਇਸ ਕਾਂਗਰਸ ਦੀ ਮਹਿਲਾ ਵਰਕਰ ਨੇ ਆਪਣੇ ਕੁੱਤੇ, ਪਾਲਤੂ ਕੁੱਤੇ ਜਿੰਮੀ ਦੇ ਨਾਮਜ਼ਦਗੀ ਪੱਤਰ ਜਿਹੜੇ ਨੇ ਉਹ ਦਾਖਲ ਕੀਤੇ। ਰਾਜਪੂਤ ਦੇ ਮੁਤਾਬਿਕ ਕਾਂਗਰਸ ਦੀ ਉਹ ਬਹੁਤ ਵਫਾਦਾਰ ਹੈ ਤੇ ਜਿਵੇਂ ਜਿੰਨੀ ਵਫਾਦਾਰ ਹੈ ਉਹ ਹੈ, ਉਸ ਦਾ ਕੁੱਤਾ ਵੀ ਓਨਾ ਹੀ ਵਫਾਦਾਰ ਹੈ ਤੇ ਉਹ ਇਸ ਵਾਰਡ ਦੇ ਕੰਮਾਂ ਦੇ ਵਿੱਚ ਜੇ ਉਹ ਜਿੱਤ ਜਾਂਦਾ ਹੈ ਤਾਂ ਵਫਾਦਾਰੀ ਨਾਲ ਕੰਮ ਕਰਕੇ ਦਿਖਾਏਗਾ। ਲੇਕਿਨ ਦੇਖਣਾ ਇਹ ਹੈ ਕਿ ਉਹ ਕਾਗਜ਼ ਜਿਹੜੇ ਨੇ ਉਹ ਐਕਸੈਪਟ ਹੁੰਦੇ ਨੇ ਜਾਂ ਰਿਜੈਕਟ ਹੁੰਦੇ ਨੇ। ਜੇ ਰਿਜੈਕਟ ਹੋ ਜਾਣਗੇ ਤਾਂ ਰਾਜਪੂਤ ਵੱਲੋਂ ਇਹ ਕਿਹਾ ਗਿਆ ਹੈ, ਮਹਿਕ ਰਾਜਪੂਤ ਵੱਲੋਂ, ਫਿਰ ਉਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੁਦ ਖੜੇਗੀ ਤੇ ਇਲੈਕਸ਼ਨ ਲੜੇਗੀ।
bjp ਦੇ ਸੂਬਾ ਦੇ ਜਨਰਲ ਸਕੱਤਰ ਜਗਮੋਹਨ ਰਾਜੂ, ਉਹ ਵੀ ਫੇਸਬੁੱਕ ਤੇ ਜਾ ਕੇ ਆਪਣਾ ਵਿਰੋਧ ਪ੍ਰਗਟ ਕਰਦੇ ਦਿਖਾਈ ਦਿੱਤੇ। ਉਹਨਾਂ ਨੇ ਉੱਥੋਂ ਦੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਤੇ ਆਪਣੇ ਸਮਰਥਕਾਂ ਦੇ ਟਿਕਟ ਕੱਟਣ ਦੇ ਇਲਜ਼ਾਮ ਲਗਾਏ। ਉਹਨਾਂ ਨੇ ਆਪਣੇ ਵਰਕ ਸਮਰਥਕਾਂ ਤੋਂ ਮਾਫੀ ਵੀ ਮੰਗੀ ਕਿ ਉਹ ਉਹਨਾਂ ਨੂੰ ਟਿਕਟ ਦਿਵਾਉਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੇ। ਵਾਰਡ ਨੰਬਰ ਤੇਤੀ ਤੋਂ ਹਰਜਿੰਦਰ ਸਿੰਘ ਰਾਜਾ ਨੇ ਇੱਕ ਸੀਨੀਅਰ ਲੀਡਰ ਵੱਲੋਂ ਟਿਕਟ ਦੇ ਅਗੇਂਸਟ ਉਹਨਾਂ ਤੋਂ ਦਸ ਲੱਖ ਰੁਪਏ ਮੰਗ ਲਏ ਜਾਣ ਦੇ ਦੋਸ਼ ਲਗਾਏ ਗਏ ਨੇ ਤੇ ਇਸ ਸੰਬੰਧੀ ਕੁਝ ਵਾਇਰਲ ਹੋਈਆਂ ਚੈਟਸ ਦਾ ਜ਼ਿਕਰ ਵੀ ਹੁੰਦਾ ਹੈ ਕਿ ਉਹਨਾਂ ਚੈਟਸ ਦੇ ਵਿੱਚ ਸੋਸ਼ਲ ਮੀਡੀਆ ਤੇ ਕੁਝ ਚੈਟਸ ਹੋਈਆਂ, ਜਿਸ ਵਿੱਚੋਂ ਸਬੂਤ ਦਿਖਾਈ ਦਿੰਦੇ ਲੱਗ ਰਹੇ ਨੇ। ਇਸ ਤਰੀਕੇ ਨਾਲ ਲੱਗ ਰਿਹਾ ਕਿ ਦਸ ਲੱਖ ਰੁਪਏ ਵਾਕਿਆ ਹੀ ਉਹਨਾਂ ਤੋਂ ਮੰਗੇ ਗਏ। ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਸਕੱਤਰ ਰੋਹਿਤ ਕੁਮਾਰ ਨੇ ਵੀ ਪੱਚੀ ਲੱਖ ਰੁਪਏ ਟਿਕਟਾਂ ਵੇਚਣ ਦੇ ਇਲਜ਼ਾਮ ਲਗਾਏ ਆਪਣੀ ਪਾਰਟੀ ਦੇ ਵਿੱਚ। ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਨੇ ਪੱਚੀ ਪੱਚੀ ਲੱਖ ਵਿੱਚ ਇਹ ਵਾਰਡਾਂ ਦੀਆਂ ਟਿਕਟਾਂ ਵੇਚੀਆਂ ਨੇ। ਸੋ ਹਰ ਇਲੈਕਸ਼ਨਾਂ ਦੇ ਵਿੱਚ ਹੀ ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ ਕਿ ਜਿਨ੍ਹਾਂ ਵਿਅਕਤੀਆਂ ਨੂੰ ਟਿਕਟ ਨਹੀਂ ਮਿਲਦੀ, ਉਹ ਅਕਸਰ ਇਸ ਤਰ੍ਹਾਂ ਦੇ ਦੋਸ਼ ਲਗਾ ਕੇ ਆਪਣੀ ਪਾਰਟੀ ਉੱਤੋਂ ਕਿਸੇ ਹੋਰ ਪਾਰਟੀ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਨੇ। ਹਰ ਵਾਰ ਹੀ ਇਲਜ਼ਾਮ ਇਹ ਲਗਾਏ ਜਾਂਦੇ ਨੇ ਕਿ ਸਾਤੋਂ ਟਿਕਟਾਂ ਵਾਸਤੇ ਪੈਸੇ ਮੰਗੇ ਗਏ, ਸਾਡੇ ਕੋਲ ਪੈਸੇ ਹੈ ਨਹੀਂ ਸੀ, ਇਸ ਕਰਕੇ ਕਿਸੇ ਹੋਰ ਅਮੀਰ ਆਦਮੀ ਨੂੰ ਇਹ ਟਿਕਟਾਂ ਵੇਚ ਦਿੱਤੀਆਂ ਗਈਆਂ। ਇਹ ਹਰ ਪਾਰਟੀ ਦੇ ਵਿੱਚ ਹੀ ਚਲਨ ਹੈ, ਇਕੱਲੀ ਕਿਸੇ ਇੱਕ ਪਾਰਟੀ ਦੇ ਵਿੱਚ ਨਹੀਂ। ਲੇਕਿਨ ਇਸ ਵਾਰ ਜੋ ਸਬੂਤ ਭਾਜਪਾ ਦੇ ਕੈਂਡੀਡੇਟ ਵੱਲੋਂ ਦਿਖਾਏ ਗਏ ਨੇ, ਉਸ ਇਲਜ਼ਾਮਾਂ ਨੂੰ ਹੋਰ ਗੰਭੀਰ ਕਰ ਦਿੰਦੇ ਨੇ। ਆਮ ਤੌਰ ਤੇ ਇਹਨਾਂ ਨੂੰ ਜ਼ਿਆਦਾ ਗੰਭੀਰਤਾ ਨਾਲ ਨਹੀਂ ਲਿਆ ਜਾਂਦਾ, ਲੇਕਿਨ ਜੇ ਇਸ ਤਰ੍ਹਾਂ ਦੇ ਚੈਟ ਵਾਇਰਲ ਹੋਏ ਨੇ ਤਾਂ ਕਿਤੇ ਨਾ ਕਿਤੇ ਇਲਜ਼ਾਮ ਗੰਭੀਰ ਲੱਗਦੇ ਦਿਖਾਈ ਦੇ ਰਹੇ ਨੇ। ਹੁਣ ਜਿੰਨੇ ਵੀ ਧੱਕਾਸ਼ਾਹੀ ਦੇ ਇਲਜ਼ਾਮ, ਗੁੰਡਾਗਰਦੀ ਦੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਉੱਪਰ ਲਗਾਏ ਗਏ ਨੇ, ਉਹ ਪਹਿਲੀ ਵਾਰ ਨਹੀਂ। ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ ਕਿ ਪੰਚਾਇਤੀ ਚੋਣਾਂ ਦੇ ਦੌਰਾਨ ਵੀ ਬਹੁਤ ਜ਼ਿਆਦਾ ਇਲਜ਼ਾਮ ਲੱਗੇ, ਲੇਕਿਨ ਜੋ ਆਮ ਆਦਮੀ ਪਾਰਟੀ ਦਾ ਰਿਐਕਸ਼ਨ ਆਇਆ ਹੈ, ਜੋ ਉਹਨਾਂ ਦਾ ਇਹਨਾਂ ਪ੍ਰਸ਼ਨਾਂ ਦੇ ਵੱਲੋਂ ਉੱਤਰ ਦਿੱਤੇ ਜਾਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਇਹ ਕਹਿ ਕੇ ਕੀਤੀ ਗਈ ਹੈ ਕਿ ਆਪਣਾ ਵਕਤ ਯਾਦ ਕਰੋ, ਤੁਹਾਡੇ ਸਮੇਂ ਵਿੱਚ ਜਦੋਂ ਤੁਸੀਂ ਸਰਕਾਰਾਂ ਵਿੱਚ ਹੁੰਦੇ ਸੀ ਉਦੋਂ ਕੀ ਕੀ ਹੁੰਦਾ ਸੀ। ਲੇਕਿਨ ਇਹ ਜਿਹੜਾ ਜਵਾਬ ਹੈ ਉਹ ਕੋਈ ਬਹੁਤਾ ਸੰਤੁਸ਼ਟ ਕਰਨ ਵਾਲਾ ਨਹੀਂ ਹੈ, ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ ਆਪਣੇ ਆਪ ਨੂੰ ਬਦਲਾਅ ਦਾ ਰੂਪ ਦਿਖਾਉਂਦੀ ਰਹੀ ਹੈ। ਆਪਣੇ ਆਪ ਨੂੰ ਜੋ ਰਵਾਇਤੀ ਰਾਜਨੀਤੀ ਚੱਲ ਰਹੀ ਸੀ ਉਸ ਤੋਂ ਅਲੱਗ ਦਿਖਾਉਣ ਦੀ ਕੋਸ਼ਿਸ਼ ਆਮ ਆਦਮੀ ਪਾਰਟੀ ਵੱਲੋਂ ਹਮੇਸ਼ਾ ਕੀਤੀ ਗਈ ਹੈ। ਇਹ ਕਿਹਾ ਗਿਆ ਹੈ ਕਿ ਤੁਹਾਡੀ ਰਾਜਨੀਤੀ ਚੰਗੀ ਨਹੀਂ ਸੀ, ਇਸੇ ਕਰਕੇ ਸਾਨੂੰ ਰਾਜਨੀਤੀ ਵਿੱਚ ਆਉਣ ਲਈ ਮਜਬੂਰ ਹੋਣਾ ਪਿਆ, ਅਸੀਂ ਕੋਈ ਸ਼ੌਂਕ ਵਜੋਂ ਇਸ ਰਾਜਨੀਤੀ ਦੇ ਵਿੱਚ ਨਹੀਂ ਆਏ। ਲੇਕਿਨ ਜੋ ਉਹਨਾਂ ਦਾ ਪ੍ਰਦਰਸ਼ਨ ਹੈ, ਜੋ ਉਹਨਾਂ ਦਾ ਵਿਹਾਰ ਹੈ, ਜੋ ਦਿਖ ਰਿਹਾ ਹੈ ਟੀਵੀ ਚੈਨਲਾਂ ਦੇ ਉੱਤੇ, ਜੋ ਧੱਕੇਸ਼ਾਹੀ ਦੇ ਇਲਜ਼ਾਮ ਉਹਨਾਂ ਤੇ ਲੱਗ ਰਹੇ ਨੇ, ਉਹ ਪੁਰਾਣੀ ਰਵਾਇਤੀ ਪਾਰਟੀਆਂ ਨਾਲੋਂ ਕਿਤੇ ਵੀ ਵੱਖ ਨਹੀਂ ਨੇ, ਸਗੋਂ ਆਮ ਆਦਮੀ ਪਾਰਟੀ ਨੂੰ ਵੀ ਉਸੇ ਕਤਾਰ ਵਿੱਚ ਖੜਾ ਕਰਦੀ ਹੈ ਜਿਸ ਤਰ੍ਹਾਂ ਕਿ ਬਾਕੀ ਰਵਾਇਤੀ ਪੋਲੀਟੀਕਲ ਪਾਰਟੀਆਂ ਰਹੀਆਂ ਨੇ। ਫਿਰ ਉਹ ਆਪਣੇ ਆਪ ਨੂੰ ਚੰਗਾ ਹੋਣ ਦਾ ਜਾਂ ਇਹਨਾਂ ਤੋਂ ਵੱਖ ਹੋਣ ਦਾ ਦਾਅਵਾ ਕਿਵੇਂ ਕਰ ਸਕਦੇ ਨੇ, ਜੇ ਉਹਨਾਂ ਦੀਆਂ ਹਰਕਤਾਂ ਸਾਰੀਆਂ ਹੀ ਉਹਨਾਂ ਰਵਾਇਤੀ ਪਾਰਟੀਆਂ ਵਾਲੀ ਨੇ, ਜਦੋਂ ਉਹ ਆਪਣੇ ਕਿਸੇ ਵਿਰੋਧੀਆਂ ਦੇ ਨਾਮਜ਼ਦਗੀਆਂ ਨੂੰ ਰਿਜੈਕਟ ਕਰਕੇ ਜਾਂ ਨਾ ਭਰਨ ਦੇ ਕੇ ਧੱਕੇਸ਼ਾਹੀ ਕਰਕੇ ਸੱਤਾ ਦੇ ਵਿੱਚ ਕਾਬਜ਼ ਹੋਣਾ ਚਾਹੁੰਦੀਆਂ ਨੇ? ਇਹ ਸਵਾਲ ਦਾ ਜਵਾਬ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਜ਼ਰੂਰ ਦੇਣਾ ਪਏਗਾ ਔਰ ਬਹੁਤ ਛੇਤੀ ਦੇਣਾ ਪਏਗਾ। ਸਿਰਫ ਇਨਕਲਾਬ ਦਾ ਵਾਅਦਾ ਕਰਕੇ ਜਾਂ ਇਨਕਲਾਬ ਦਾ ਦਾਅਵਾ ਕਰਕੇ, ਇਨਕਲਾਬ ਜਿੰਦਾਬਾਦ ਦੇ ਨਾਅਰੇ ਲਗਾ ਕੇ ਇਨਕਲਾਬ ਨਹੀਂ ਆ ਜਾਂਦਾ। ਇਨਕਲਾਬ ਲਿਆਉਣ ਦੇ ਵਾਸਤੇ ਤੁਹਾਨੂੰ ਆਪਣਾ ਜੋ ਵਰਤਾਵਾ ਹੈ, ਆਪਣਾ ਕਿਰਦਾਰ ਹੈ, ਉਸ ਨੂੰ ਬਹੁਤ ਉੱਚਾ ਰੱਖਣ ਦੀ ਲੋੜ ਹੈ। ਲੋਕਾਂ ਨੂੰ ਜਿਹੜਾ ਬਦਲਾਅ ਤੁਸੀਂ ਕਹਿ ਰਹੇ ਹੋ ਕਿ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ, ਉਸ ਨੂੰ ਜ਼ਮੀਨੀ ਪੱਧਰ ਤੇ ਦਿਖਾਉਣਾ ਵੀ ਪਏਗਾ ਕਿ ਬਦਲਾਅ ਲੋਕਾਂ ਨੂੰ ਸਮਝ ਆਵੇ ਕਿ ਕਿਸ ਤਰ੍ਹਾਂ ਦਾ ਬਦਲਾਅ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਇਆ ਹੈ। ਜੇ ਕੰਮ ਉਹੀ ਕਰਨੇ ਨੇ, ਇੱਕ ਦੂਸਰੇ ਨਾਲ ਧੱਕਾ ਮੁੱਕੀ ਕਰਨੀ ਹੈ, ਕਿਸੇ ਦੇ ਕਾਗਜ਼ ਪਾੜ ਦੇਣੇ ਨੇ, ਕਿਸੇ ਦੇ ਧੱਕੇ ਨਾਲ ਕਾਗਜ਼ ਰੱਦ ਕਰਾ ਦੇਣੇ ਨੇ, ਉਸ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਬਦਲਾਅ ਨਹੀਂ ਆਵੇਗਾ। ਉਹੀ ਲੋਕ ਹੋਰਾਂ ਪਾਰਟੀਆਂ ਤੋਂ ਭੱਜੇ ਹੋਏ ਲੀਡਰ ਤੁਸੀਂ ਸ਼ਾਮਲ ਕਰਾ ਰਹੇ ਹੋ, ਉਹੀ ਟੈਕਟਿਕਸ, ਉਹੀ ਢੰਗ ਤਰੀਕੇ ਜੋ ਇਹ ਪੁਰਾਣੀਆਂ ਰਵਾਇਤੀ ਪਾਰਟੀਆਂ ਅਪਣਾ ਰਹੀਆਂ ਸੀ, ਉਹਨਾਂ ਨੂੰ ਹੀ ਤੁਹਾਡੇ ਵੱਲੋਂ ਵੀ ਜੇ ਉਸੇ ਪੱਧਰ ਤੇ ਜਾਂ ਉਸ ਤੋਂ ਜ਼ਿਆਦਾ ਪੱਧਰ ਤੇ ਅਪਣਾਇਆ ਜਾਂਦਾ ਹੈ, ਤਾਂ ਤੁਸੀਂ ਲੋਕਾਂ ਨੂੰ ਨਾਮੋਸ਼ ਕਰੋਗੇ, ਤੁਸੀਂ ਲੋਕਾਂ ਨੂੰ ਜਿਹੜਾ ਉਹਨਾਂ ਦਾ ਭਰੋਸਾ ਹੈ ਉਹ ਜਿੱਤ ਨਹੀਂ ਪਾਓਗੇ ਔਰ ਜਿੰਨੀ ਜਲਦੀ ਲੋਕਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ, ਉਨੀ ਜਲਦੀ ਹੀ ਉਹ ਤੁਹਾਡੇ ਤੋਂ ਮੂੰਹ ਵੀ ਮੋੜ ਲੈਣਗੇ। ਸੱਤਾ ਜਿੰਨੀ ਜਲਦੀ ਆਉਂਦੀ ਹੈ, ਉਸ ਤੋਂ ਕਿਤੇ ਜ਼ਿਆਦਾ ਤੇਜ਼ੀ ਨਾਲ ਚਲੀ ਵੀ ਜਾਂਦੀ ਹੈ। ਇਹ ਸਾਨੂੰ ਸਾਰਿਆਂ ਨੂੰ ਯਾਦ ਰੱਖਣ ਦੀ ਲੋੜ ਹੈ, ਖਾਸ ਕਰਕੇ ਜੋ ਹੁਣ ਸੱਤਾਧਰ ਪਾਰਟੀ ਹੈ ਉਸ ਨੂੰ ਇਹ ਚੀਜ਼ ਨੂੰ ਯਾਦ ਰੱਖਣ ਦੀ, ਆਪਣੇ ਜ਼ਿਹਨ ਦੇ ਵਿੱਚ ਬਿਠਾ ਕੇ ਰੱਖਣ ਦੀ ਬਹੁਤ ਜ਼ਿਆਦਾ ਲੋੜ ਲੱਗਦੀ ਦਿਖਾਈ ਦੇ ਰਹੀ ਹੈ। ਦੇਖਦੇ ਹਾਂ ਇੱਕੀ ਤਰੀਕ ਨੂੰ ਕੀ ਨਤੀਜੇ ਆਉਂਦੇ ਨੇ। ਟੱਕਰ ਆਪ ਤੇ ਭਾਜਪਾ ਵਿੱਚ ਹੁੰਦੀ ਹੈ। ਕਾਂਗਰਸ ਵੀ ਕੋਈ ਚੰਗਾ ਪ੍ਰਦਰਸ਼ਨ ਕਰ ਸਕਦੀ ਹੈ ਜਾਂ ਨਹੀਂ, ਜਾਂ ਅਕਾਲੀ ਦਲ ਕਿਸੇ ਤਰੀਕੇ ਨਾਲ ਕੋਈ ਵਾਪਸੀ ਕਰ ਪਾਵੇਗਾ ਇਹ ਸਜ਼ਾ ਧਾਰਮਿਕ ਲਗਾਉਣ ਤੋਂ ਬਾਅਦ, ਇਹ ਸਾਰਾ ਕੁਝ ਦੇਖਣ ਦਾ ਜੋ ਨਤੀਜਿਆਂ ਦੇ ਵਿੱਚ ਸਾਡੇ ਸਾਹਮਣੇ ਆਏਗਾ ਉਦੋਂ ਹੀ ਪਤਾ ਲੱਗੇਗਾ। ਲੇਕਿਨ ਫਿਲਹਾਲ ਜੋ ਲੜਾਈ ਲੱਗ ਰਹੀ ਹੈ ਉਹ ਭਾਜਪਾ ਤੇ ਆਮ ਆਦਮੀ ਪਾਰਟੀ ਦੀ ਇਹਨਾਂ ਨਗਰ ਨਿਗਮ ਦੀਆਂ ਚੋਣਾਂ ਵਿੱਚ ਲੱਗ ਰਹੀ ਹੈ। ਇੱਕੀ ਤਰੀਕ ਨੂੰ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਨਤੀਜਿਆਂ ਨੂੰ ਲੈ ਕੇ ਕਿ ਕਿਸ ਤਰ੍ਹਾਂ ਦੇ ਨਤੀਜੇ ਆਏ ਨੇ, ਕਿਹੜੀ ਪਾਰਟੀ ਆਪਣਾ ਦਬਦਬਾ ਕਾਇਮ ਰੱਖਣ ਦੇ ਵਿੱਚ ਕਾਮਯਾਬ ਹੋਈ ਹੈ। ਉਦੋਂ ਤੱਕ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।